ਜੇ ਦੂਸਰਾ ਵਿਆਹ ਵੀ ਕਰਾ ਲਿਆ ਤਾਂ ਤਲਾਕ ਹੈ ਜਿਹੜਾ ਘਰ ਵਾਲੀ ਨਾਲ ਹੋਇਆ, ਬੱਚਿਆਂ ਨਾਲ ਤਾਂ ਤਲਾਕ ਨਹੀਂ ਹੋਇਆ। ਇਸ ਕਰਕੇ ਬੱਚਿਆਂ ਦੀ ਸਾਂਭ ਸੰਭਾਲ, ਬੱਚਿਆਂ ਦੇ ਨਾਲ ਨਵੇਂ ਪਰਿਵਾਰ ਦਾ ਮਾਹੌਲ ਬਰਾਬਰ ਰੱਖਣਾ, ਸਹੀ ਤਰੀਕੇ ਨਾਲ ਰੱਖਣਾ, ਇਹ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ।
ਸਟਾਰਟ ਕਰੋ, ਸਟਾਰਟ।
ਸਰ, ਕੀ ਕਹਿਣਾ ਚਾਹੁੰਦੇ ਅੱਜ ਦਾ ਜਿਹੜਾ ਮੈਚ ਸਮਾਪਤ ਹੋਇਆ?
ਜੀ, ਅੱਜ ਜੋ ਹਾਂਜੀ, ਜੋ ਅ, ਸਾਡੇ ਚ ਇੱਥੇ ਸੱਤਰਵੀਂ ਜੋ ਨੈਸ਼ਨਲ ਵੂਮਨ championship for kabaddi ਜੋ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਦੇ ਵਿੱਚ ਦੀ ਸ਼ੁਰੂਆਤ ਦਸ
ਗੇਮ ਹੈ ਔਰ ਸਾਡੀ ਰੂਹ ਦੀ ਖੁਰਾਕ ਹੈ। ਅੱਜ ਪੰਜਾਬ ਦੇ ਵਿੱਚ ਲੜਕੀਆਂ ਦੀ ਨੈਸ਼ਨਲ ਕਬੱਡੀ ਦਾ ਜਿਹੜਾ ਨੈਸ਼ਨਲ ਟੂਰਨਾਮੈਂਟ ਹੋਇਆ ਹੈ, ਬਹੁਤ ਹੀ ਜ਼ਬਰਦਸਤ ਮੈਚ ਹੋਏ ਹੈ।
ਸਟਾਰਟ ਕਰੋ, ਸਟਾਰਟ।
ਸਰ, ਕੀ ਕਹਿਣਾ ਚਾਹੁੰਦੇ ਅੱਜ ਦਾ ਜਿਹੜਾ ਮੈਚ ਸਮਾਪਤ ਹੋਇਆ?
ਜੀ, ਅੱਜ ਜੋ ਹਾਂਜੀ, ਜੋ ਅ, ਸਾਡੇ ਚ ਇੱਥੇ ਸੱਤਰਵੀਂ ਜੋ national women championship for kabaddi ਜੋ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਦੇ ਵਿੱਚ ਦੀ ਸ਼ੁਰੂਆਤ ਦਸ ਦਸੰਬਰ ਨੂੰ ਹੋਈ ਸੀ, ਅੱਜ ਉਹਦੀ ਕਲਮੀਨੇਸ਼ਨ ਹੋਈ ਹੈ ਔਰ ਜਿਹਦੇ ਵਿੱਚ ਹਿਮਾਚਲ ਦੀ ਟੀਮ ਵਿਨਰ ਰਹੀ ਹੈ। ਔਰ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਨੇ ਜੋ ਕਬੱਡੀ ਫੈਡਰੇਸ਼ਨ ਪੰਜਾਬ ਦੇ ਨਾਲ ਮਿਲ ਕੇ ਇਹ ਵਾਲਾ ਜੋ ਪ੍ਰੋਗਰਾਮ ਆਯੋਜਿਤ ਕੀਤਾ ਸੀ, ਅੱਜ ਉਹ ਸਕਸੈਸਫੁਲੀ ਕੰਪਲੀਟ ਹੋਇਆ। ਔਰ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਅਸੀਂ ਇੱਕ ਤਰ੍ਹਾਂ ਨਾਲ ਜੋ ਪੰਜਾਬ ਨੋਨ ਹੈ ਹਸਪਿਟੈਲਿਟੀ ਦੇ ਲਈ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਜੋ ਬਾਹਰੋਂ ਪਲੇਅਰ ਆਏ ਨੇ, ਉਹਨਾਂ ਦੇ ਕੋਚਿਸ ਆਏ ਨੇ, ਉਹਨਾਂ ਨੂੰ ਜੋ ਵਧੀਆ ਸਹੂਲਤਾਂ ਦੇ ਸਕਦੇ ਅਸੀਂ ਦਈਏ। ਔਰ ਅਸੀਂ ਸਮਝਦੇ ਹਾਂ ਕਿ ਅਸੀਂ ਉਹ 'ਚ ਕਾਮਯਾਬ ਹੋਏ ਹਾਂ। ਬੱਚੇ ਬਹੁਤ ਖੁਸ਼ ਨੇ। ਜਿਹੜੀਆਂ ਵੀ ਟੀਮਾਂ ਆਈਆਂ, ਜਿਹੜੇ ਵੀ ਉਹਨਾਂ ਦੇ ਕੋਚਿਸ ਆਏ, ਬਹੁਤ ਹੀ ਸਕਸੈਸਫੁਲੀ ਸਾਡੀ ਪੂਰੀ ਟੀਮ ਨੇ, ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਦੀ ਪੂਰੀ ਟੀਮ ਨੇ ਮਿਲ ਕੇ, ਕਬੱਡੀ ਫੈਡਰੇਸ਼ਨ ਪੰਜਾਬ ਦੇ ਪੂਰੀ ਟੀਮ ਨਾਲ ਮਿਲ ਕੇ ਇਸ ਨੂੰ ਸਕਸੈਸਫੁਲੀ ਕੰਪਲੀਟ ਕੀਤਾ।
ਧੰਨਵਾਦ ਜੀ।
ਗੇਮ ਹੈ ਔਰ ਸਾਡੀ ਰੂਹ ਦੀ ਖੁਰਾਕ ਹੈ। ਅੱਜ ਪੰਜਾਬ ਦੇ ਵਿੱਚ ਲੜਕੀਆਂ ਦੀ ਨੈਸ਼ਨਲ ਕਬੱਡੀ ਦਾ ਜਿਹੜਾ ਨੈਸ਼ਨਲ ਟੂਰਨਾਮੈਂਟ ਹੋਇਆ ਹੈ, ਬਹੁਤ ਹੀ ਜ਼ਬਰਦਸਤ ਮੈਚ ਹੋਏ ਹੈ। ਮੈਂ ਮੁਬਾਰਕ ਦਿੰਦਾ ਸਰਦਾਰ ਸਿਕੰਦਰ ਸਿੰਘ ਮਲੂਕਾ ਜੀ, ਜਿਹੜੇ ਕਿ ਇਸ ਐਸੋਸੀਏਸ਼ਨ ਦੇ ਪ੍ਰਧਾਨ ਹੈ, ਤੇ ਲੈਮਰਨ ਯੂਨੀਵਰਸਿਟੀ ਦੇ ਰੈਤ ਬਾਰਾ ਜੀ, ਨਿਰਮਲ ਸਿੰਘ ਰੈਤ ਜੀ, ਜਿਨ੍ਹਾਂ ਨੇ ਇਹ ਇੱਥੇ ਹੋਸਟ ਬਣ ਕੇ ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਕਰਾਇਆ। ਬੜੀ ਖੁਸ਼ੀ ਹੋਈ ਹੈ, ਇੱਥੇ ਬਹੁਤ ਉਤਸ਼ਾਹ ਨੌਜਵਾਨਾਂ 'ਚ ਦੇਖਣ ਨੂੰ ਮਿਲਿਆ ਕਬੱਡੀ ਦੇ ਪ੍ਰਤੀ ਤੇ ਬਹੁਤ ਹੀ ਵਧੀਆ ਟੂਰਨਾਮੈਂਟ ਹੋਇਆ। ਇਸ ਤਰ੍ਹਾਂ ਦੇ ਟੂਰਨਾਮੈਂਟ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਹੈ ਤੇ ਪੰਜਾਬ ਦੇ ਵਿੱਚ ਕਬੱਡੀ ਦੀ ਸੰਭਾਲ ਵਾਸਤੇ, ਕਬੱਡੀ ਨੂੰ ਪ੍ਰਫੁੱਲਤ ਕਰਨ ਵਾਸਤੇ ਸਕੂਲਾਂ, ਕਾਲਜਾਂ ਤੇ ਅਕੈਡਮੀਆਂ ਬਣਾ ਕੇ ਅੱਛੀ ਖੇਡ ਹੈ ਜਿਹੜੀ ਉਹ ਹੋਰ ਕਰਨੀ ਚਾਹੀਦੀ ਹੈ। ਬਹੁਤ ਹੀ ਅੱਛਾ ਇਹ ਟੂਰਨਾਮੈਂਟ ਮੈਨੂੰ ਦੇਖਣ ਨੂੰ ਮਿਲਿਆ, ਮੈਨੂੰ ਬੜੀ ਖੁਸ਼ੀ ਹੋਈ। ਮੈਂ ਧੰਨਵਾਦੀ ਹਾਂ ਐਸੋਸੀਏਸ਼ਨ ਦਾ ਤੇ ਲੈਮਰਨ ਯੂਨੀਵਰਸਿਟੀ ਦਾ, ਜਿਨ੍ਹਾਂ ਨੇ ਮੈਨੂੰ ਵੀ ਇੱਥੇ ਸ਼ਿਰਕਤ ਕਰਨ ਦਾ ਮੌਕਾ ਦਿੱਤਾ।
ਚੰਨੀ ਸਾਹਿਬ, ਕੀ ਲੱਗਦਾ ਜਿਸ ਖੇਤਰ ਖੇਡਾਂ ਦੇ ਖੇਤਰ ਦੇ ਵਿੱਚ ਸਰਕਾਰ ਵੱਡੇ ਵੱਡੇ ਦਾਅਵੇ ਕਰਕੇ ਸੱਤਾ ਦੇ ਉੱਤੇ ਕਾਬਜ਼ ਹੋਈ ਸੀ, ਕੀ ਲੱਗਦਾ ਵੀ ਉਹ ਖੇਡਾਂ ਦੇ ਖੇਤਰ ਦੇ ਵਿੱਚ ਸਰਕਾਰ ਕੰਮ ਕਰ ਪਾਈ ਹੈ ਜਾਂ ਨਹੀਂ?
Thank you.
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਵੈਸੇ ਤਾਂ ਖੇਡਾਂ ਦਾ ਮੌਸਮ ਹੈ, ਖੇਡਾਂ ਦੀ ਅੱਜ ਮਾਹੌਲ ਹੈ, ਪੋਲੀਟੀਕਲ ਗੱਲ ਨਹੀਂ ਕਰਨੀ ਚਾਹੀਦੀ, ਪਰ ਜਿੱਥੇ ਤੱਕ ਖੇਡਾਂ ਦਾ ਮਸਲਾ, ਉਹ ਪੰਜਾਬ ਦੇ ਵਿੱਚ ਬਿਲਕੁਲ ਸਰਕਾਰ ਵੱਲੋਂ ਇਗਨੋਰ ਕੀਤਾ ਹੋਇਆ, ਉਹਨੂੰ ਅਣਗੌਲਿਆ ਕੀਤਾ ਹੋਇਆ। ਕਿਸੇ ਤਰ੍ਹਾਂ ਵੀ ਪੰਜਾਬ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ, ਨੌਜਵਾਨੀ ਨੂੰ ਨਸ਼ਿਆਂ ਤੋਂ ਹਟਾਉਣ ਲਈ ਕੋਈ ਵੀ ਜਿਹੜੀ ਗੱਲ ਹੈ ਉਹ ਨਹੀਂ ਚੱਲ ਰਹੀ।
ਚੰਨੀ ਸਾਹਿਬ, ਇੱਕ ਪੋਲੀਟੀਕਲ ਸਵਾਲ ਤੁਹਾਨੂੰ ਕਰਨਾ ਵੀ ਰਾਜਨੀਤੀ ਦੇ ਵਿੱਚ ਪੱਧਰ ਜਿਹੜਾ ਕਿਸ ਪੱਧਰ ਦੇ ਉੱਤੇ ਆ ਕੇ ਗਿਰ ਗਿਆ ਹੋਇਆ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਬੇਟੀ ਦਾ ਬਿਆਨ ਹੋਵੇ ਜਾਂ ਮਜੀਠੀਆ ਸਾਹਿਬ ਦੇ ਉੱਤੇ ਉਹਨਾਂ ਦੀ ਪਤਨੀ ਦੇ ਉੱਤੇ ਕਾਰਵਾਈ ਹੈ, ਇਹ ਕੀ ਰਾਜਨੀਤੀ ਕਿਸ ਲੈਵਲ ਦੇ ਉੱਤੇ ਚੱਲ ਗਈ, ਕੀ ਦੇਖਦੇ ਹੋ ਤੁਸੀਂ?
ਮੈਂ ਜਦੋਂ ਅੰਮ੍ਰਿਤਪਾਲ ਜੀ ਦੀ ਵਾਈਫ ਨੂੰ ਫ- ਫੜਨ ਲੱਗੇ ਸੀ ਜਾਂ ਰੋਕਿਆ ਸੀ, ਉਦੋਂ ਵੀ ਕਿਹਾ ਸੀ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਦੇਖੋ, ਅਸੀਂ ਰਾਜਨੀਤਿਕ ਲੋਕ ਸਾਰਾ ਦਿਨ ਬਾਹਰ ਕਿਆ ਕਿਆ ਕਰਦੇ ਆ, ਕਿਆ ਕਿਆ ਕਿਸ ਤਰ੍ਹਾਂ ਦੇ ਕੰਮ ਕਰਦੇ ਆ, ਕਿਆ ਖਰੀਦਦੇ, ਕਿਆ ਵੇਚਦੇ, ਕਿਆ ਅਸੀਂ ਬੋਲਦੇ ਹੈ। ਸਾਡੇ ਘਰ ਵਿੱਚ ਸਾਡੀਆਂ ਧੀਆਂ ਭੈਣਾਂ, ਘਰ ਵਾਲੀਆਂ ਨੂੰ, ਪਰਿਵਾਰ ਮੈਂਬਰਾਂ ਨੂੰ ਉਹਦੀ ਕੋਈ ਜ਼ਿਆਦਾ ਨਹੀਂ ਪਤਾ ਹੁੰਦਾ। ਇਸ ਕਰਕੇ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ ਤੇ ਪਰਚਾ ਕੀਤਾ ਹੈ ਜਾਂ ਉਹਨੂੰ ਸੰਮਣ ਕੀਤੇ, ਇਹ ਬਿਲਕੁਲ ਗਲਤ ਹੈ। ਮੈਂ ਵੀ ਮੁੱਖ ਮੰਤਰੀ ਰਿਹਾ, ਸਾਡੇ ਹੁੰਦੇ ਮਜੀਠੀਆ ਤੇ ਪਰਚਾ ਹੋਇਆ ਸੀ। ਉਦੋਂ ਗੱਲ ਆਈ ਸੀ ਮੇਰੇ ਪਾਸ ਇਹ ਕਿ ਜੀ ਉਹਦੀ ਵਾਈਫ ਨੂੰ ਵੀ ਵਿੱਚ ਇਨਵੋਲਵ ਕਰਨ ਲੱਗੇ ਹੈ। ਮੈਂ ਸਖਤੀ ਦੇ ਨਾਲ ਡੀਜੀਪੀ ਨੂੰ ਕਿਹਾ ਸੀ ਕਿ ਔਰਤਾਂ ਦਾ ਇਹਦੇ ਵਿੱਚ ਕੋਈ ਕੰਮ ਨਹੀਂ, ਇਹਦੇ ਪਰਚੇ ਨਹੀਂ ਹੋਣੇ ਚਾਹੀਦੇ। ਇਹ ਜਿਹੜਾ ਹੋਇਆ ਇਹ ਗਲਤ ਹੋਇਆ। ਦੂਸਰਾ ਇਹ ਹੈ ਕਿ ਜਿਹੜੇ ਮਾਨ ਸਾਹਿਬ ਹੈ, ਉਹਨਾਂ ਦਾ ਪਰਿਵਾਰਕ ਮਸਲਾ, ਉਹਨਾਂ ਦੇ ਬੱਚੇ ਹੈ, ਕੋਈ ਰਿਸ਼ਤੇਦਾਰ ਵਿੱਚ ਪਾ ਕੇ ਗੱਲ ਨਿਬੇੜ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਮਸਲੇ ਬਾਹਰ ਨਹੀਂ ਆਉਣੇ ਚਾਹੀਦੇ। ਜੇ ਦੂਸਰਾ ਵਿਆਹ ਵੀ ਕਰਾ ਲਿਆ ਤਾਂ ਤਲਾਕ ਹੈ ਜਿਹੜਾ ਘਰ ਵਾਲੀ ਨਾਲ ਹੋਇਆ, ਬੱਚਿਆਂ ਨਾਲ ਤਾਂ ਤਲਾਕ ਨਹੀਂ ਹੋਇਆ। ਇਸ ਕਰਕੇ ਬੱਚਿਆਂ ਦੀ ਸਾਂਭ ਸੰਭਾਲ, ਬੱਚਿਆਂ ਦੇ ਨਾਲ ਨਵੇਂ ਪਰਿਵਾਰ ਦਾ ਮਾਹੌਲ ਬਰਾਬਰ ਰੱਖਣਾ, ਸਹੀ ਤਰੀਕੇ ਨਾਲ ਰੱਖਣਾ, ਇਹ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਚੰਨੀ ਸਾਹਿਬ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸਮਝੌਤਾ ਕਰੇਗਾ ਆਮ ਆਦਮੀ ਪਾਰਟੀ ਨਾਲ? ਤੁਸੀਂ ਕਮੇਟੀ ਦੇ ਮੈਂਬਰ ਹੋ।
ਦੇਖੋ, ਇਹ ਅਜੇ ਪ੍ਰੀ ਮੈਚੁਰ ਗੱਲ ਹੈ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਹਾਈ ਕਮਾਂਡ ਦੇ ਵਿੱਚ ਗੱਲ ਹੈ। ਇਸ ਕਰਕੇ ਮੈਂ ਇਹਦੇ ਤੇ ਗੱਲ ਨਹੀਂ ਕਰਨਾ ਚਾਹੁੰਦਾ।
ਵੈਸੇ ਅੱਜ ਖੇਡਾਂ ਹੀ।